ਸਾਡੀ ਝੋਲੀ 'ਚ ਇਨਸਾਫ ਪਾ ਦਿਓ ਤਾਂ ਉਹਦੀ ਆਤਮਾ ਨੂੰ ਸ਼ਾਂਤੀ ਮਿਲਣੀ।
ਮੇਰਾ ਨਾਂ ਦੇਸ ਰਾਜ।
ਮਰਨਾ ਸੌਖਾ ਨਹੀਂ ਹੈਗਾ।
ਇਹ ਅ, ਸ਼ੁਰੂ ਤੋਂ ਹੀ ਐਂ ਹੋਣ ਲੱਗ ਗਿਆ ਸੀਗਾ ਜਾਂ
ਨਹੀਂ, ਸ਼ੁਰੂ ਨਹੀਂ, ਮਹੀਨਾ ਡੇਢ ਮਹੀਨਾ ਠੀਕ ਰੱਖਿਆ ਜੀ, ਉਸ ਤੋਂ ਬਾਅਦ ਫਿਰ ਥੋੜ੍ਹੀ ਬੋੜੀ ਹਲਚਲ ਸ਼ੁਰੂ ਹੋਣੀ ਉਹ ਸ਼ੁਰੂ ਹੋ ਗਈ ਜੀ। ਲੇਕਿਨ ਉਹਨੇ ਐਡਾ ਬੜਾ ਇੱਕ ਛੋਟੇ ਜਿਹੇ ਬੱਚੇ ਨੂੰ ਲੈ ਕੇ ਐਡਾ ਬੜਾ ਕਦਮ ਚੱਕਿਆ, ਤੁਸੀਂ ਆਪ ਸੋਚ ਸਕਦੇ ਹੋ ਕਿ ਉਹ ਕਿੰਨੀ ਦੁਖੀ ਹੋ ਸਕਦੀ ਹੈ, ਕਿੰਨੀ ਤੰਗ ਹੋ ਸਕਦੀ ਹੈ, ਕਿੰਨੀ ਪਰੇਸ਼ਾਨ ਹੋ ਸਕਦੀ ਹੈ।
ਮੋਗਾ ਦੇ ਵਿੱਚ ਟ੍ਰੇਨ ਦੀ ਲਪੇਟ ਦੇ ਵਿੱਚ ਆ ਕੇ ਇੱਕ ਔਰਤ ਅਤੇ ਮਾਸੂਮ ਬੱਚੇ ਦੇ ਮਰਨ ਦੀ ਖਬਰ ਸਾਹਮਣੇ ਆਈ ਸੀ, ਪਰ ਇਸ ਮਾਮਲੇ ਦੇ ਵਿੱਚ ਹੁਣ ਵੱਡੀ ਅਪਡੇਟ ਸਾਹਮਣੇ ਆਈ ਹੈ। ਮ੍ਰਿਤਕ ਔਰਤ ਦੇ ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਦੀ ਧੀ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਉਹਨਾਂ ਉਸਦੇ ਸਹੁਰੇ ਪਰਿਵਾਰ ਦੇ ਉੱਤੇ ਕੁੱਟਮਾਰ ਕਰਨ, ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ ਨੇ। ਮ੍ਰਿਤਕਾ ਦੇ ਪਰਿਵਾਰ ਦੇ ਵੱਲੋਂ ਰੋ ਰੋ ਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਸਹੁਰੇ ਪਰਿਵਾਰ ਦੇ ਉੱਤੇ ਗੰਭੀਰ ਇਲਜ਼ਾਮ ਵੀ ਲਗਾਏ ਗਏ ਨੇ।
ਮੇਰੀ ਲੜਕੀ ਨਾਲ ਜੀ ਉਹ ਸਹੁਰੇ ਪਰਿਵਾਰ ਤੋਂ ਬਹੁਤ ਜ਼ਿਆਦਾ ਦੁਖੀ ਸੀ, ਉਹਨਾਂ ਨੇ ਸੁਸਾਈਡ ਕਰਕੇ ਬੱਚੇ ਸਮੇਤ ਉਹਨੇ ਆਪਣੇ ਜੀਵਨ ਲੀਲਾ ਸਮਾਪਤ ਕਰ ਲਈ ਜੀ।
ਕੀ ਜਿਹੜਾ ਕ- ਇਹ ਕਲੇਸ਼ ਉਹਨਾਂ ਦੇ ਘਰ ਦੱਸਿਆ ਜਾ ਰਿਹਾ, ਸਹੁਰਾ ਪਰਿਵਾਰ ਵੱਲੋਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਕੀ ਇਹ ਤੁਹਾਨੂੰ ਪਤਾ ਸੀਗਾ ਇਸ ਇਸ ਬਾਰੇ ਪਹਿਲਾਂ?
ਹਾਂਜੀ, ਇਹ ਜਦੋਂ ਤੋਂ ਵਿਆਹ ਹੋਇਆ ਜੀ ਉਦੋਂ ਤੋਂ ਥੋੜ੍ਹਾ ਥੋੜ੍ਹਾ ਇਹਨਾਂ ਨੇ ਮਤਲਬ ਕਰ ਕਰਨਾ ਸ਼ੁਰੂ ਕਰਤਾ ਸੀਗਾ, ਪਰ ਲ- ਲੜਕੀ ਨੂੰ ਅਸੀਂ ਸਮਝਾਉਂਦੇ ਰਹੇ, ਉਹਨਾਂ ਥੋੜ੍ਹਾ ਜਿਹਾ ਉਹਨੂੰ ਵਿਸ਼ਵਾਸ ਦਿੰਦੇ ਰਹੇ ਜਾਂ ਉਹਨੂੰ ਹੌਸਲਾ ਦਿੰਦੇ ਰਹੇ ਕਿ ਚਲੋ ਇਹ ਸਮਾਂ ਹੁੰਦਾ ਜਾਂ ਫਿਰ ਕੋਈ ਟਾਈਮ ਹੁੰਦਾ ਹਟ ਠੀਕ ਹੋ ਜਾਣਾ, ਪਰ ਉਹ ਠੀਕ ਨਹੀਂ ਹੋਣ ਦੀ ਬਜਾਏ ਉਹ ਚੀਜ਼ ਵੱਧਦੀ ਗਈ ਅਤੇ ਅੰਤ 'ਚ ਉਹ ਫਿਰ ਇੰਨਾ ਮਤਲਬ ਹੋ ਗਿਆ ਕਿ ਉਹਨੇ ਸੁਸਾਈਡ ਤੱਕ ਨੌਬਤ ਪਹੁੰਚ ਗਈ ਜੀ।
ਕਿੰਨਾ ਟਾਈਮ ਹੋ ਗਿਆ ਸੀ ਵਿਆਹ ਹੋਏ ਨੂੰ?
ਗਿਆਰਾਂ ਬਾਰਾਂ ਮਹੀਨੇ ਹੋਏ ਜੀ ਉਹਦਾ, ਮਤਲਬ ਪੰਜ ਫਰਵਰੀ ਦੋ ਹਜ਼ਾਰ ਤੇਈ ਨੂੰ ਉਹਦਾ ਸ਼ਾਦੀ ਹੋਈ ਸੀ।
ਤੇ ਕੀ ਇਹ ਅ, ਸ਼ੁਰੂ ਤੋਂ ਹੀ ਐਂ ਹੋਣ ਲੱਗ ਗਿਆ ਸੀਗਾ ਜਾਂ ਕਿ-
ਨਹੀਂ, ਸ਼ੁਰੂ ਨਹੀਂ, ਮਹੀਨਾ ਡੇਢ ਮਹੀਨਾ ਠੀਕ ਰੱਖਿਆ ਜੀ, ਉਸ ਤੋਂ ਬਾਅਦ ਫਿਰ ਥੋੜ੍ਹੀ ਬੋੜੀ ਹਲਚਲ ਸ਼ੁਰੂ ਹੋਣੀ ਉਹ ਸ਼ੁਰੂ ਹੋ ਗਈ ਜੀ।
ਤੁਹਾਡੀ ਲੜਕੀ ਕਿਹੜੀ ਜਗ੍ਹਾ 'ਤੇ ਵਿਆਹੀ ਸੀ ਅਤੇ ਕਿਹਨਾਂ ਦੇ ਘਰੇ ਵਿਆਹੀ ਸੀ?
ਬੇਅੰਤ ਨਗਰ, ਗਲੀ ਨੰਬਰ ਪੰਜ,
ਜੀ।
ਵਿਨੋਦ ਕੁਮਾਰ ਵਰਮਾ ਸਨ ਓਵਰ ਕਿਸਮਤ ਰਾਏ ਵਰਮਾ ਅਤੇ ਉਹਨਾਂ ਦੀ ਮਾਤਾ ਸੰਧੂਰਾ ਰਾਣੀ, ਬ੍ਰਦਰ ਵਿਜੇ ਕੁਮਾਰ ਉਰਫ ਬਿੱਟੂ ਅਤੇ ਉਹਨਾਂ ਦਾ ਭਤੀਜਾ ਇੱਕ ਰਾ ਰੋਹਿਤ ਅਤੇ ਉਹਨਾਂ ਦੀ ਇੱਕ ਜਿਹੜੀ ਵਾਈਫ, ਉਹਦਾ ਨਾਂ ਹੁਣ ਮੈਨੂੰ ਪਤਾ ਨਹੀਂ ਕੀ ਹੈ।
ਜੀ। ਠੀਕ ਹੈ ਜੀ। ਜੀ। ਜੀ।
ਜੋ ਦੇਖੋ, ਜੋ ਮੇਰੀ ਬੱਚੀ ਨੇ ਕੀਤਾ, ਕੋਈ ਵੀ ਕਿਸੇ ਦਾ ਦਿਲ ਨਹੀਂ ਕਰਦਾ ਇਸ ਸੰਸਾਰ ਨੂੰ ਛੋੜ ਕੇ ਜਾਣ ਦਾ।
ਜੀ।
ਅਤੇ ਉਹ ਮੇਰੀ ਬੇਟੀ ਤਾਂ ਤੀਹ ਬੱਤੀ ਸਾਲ ਦੀ, ਮਤਲਬ ਅੱਸੀ ਸਾਲ ਦਾ ਬਜ਼ੁਰਗ ਵੀ ਕਹਿੰਦਾ ਮੈਨੂੰ ਤੰਦਰੁਸਤੀ ਬਖਸ਼ੋ, ਉਹ ਵੀ ਤੰਦਰੁਸਤੀਆਂ ਮੰਗਦਾ, ਨਹੀਂ ਜਾਣ ਨੂੰ ਦਿਲ ਕਰਦਾ ਇਸ ਸੰਸਾਰ ਨੂੰ ਛੱਡ ਕੇ। ਲੇਕਿਨ ਉਹਨੇ ਐਡਾ ਬੜਾ ਇੱਕ ਛੋਟੇ ਜਿਹੇ ਬੱਚੇ ਨੂੰ ਲੈ ਕੇ ਐਡਾ ਬੜਾ ਕਦਮ ਚੱਕਿਆ, ਤੁਸੀਂ ਆਪ ਸੋਚ ਸਕਦੇ ਹੋ ਕਿ ਉਹ ਕਿੰਨੀ ਦੁਖੀ ਹੋ ਸਕਦੀ ਹੈ, ਕਿੰਨੀ ਤੰਗ ਹੋ ਸਕਦੀ ਹੈ, ਕਿੰਨੀ ਪਰੇਸ਼ਾਨ ਹੋ ਸਕਦੀ ਹੈ ਕਿ ਉਹਨੇ ਸੁਸਾਈਡ ਤੱਕ ਮਤਲਬ ਆਪਣੀ ਜੀਵਨ ਲੀਲਾ ਜਿਹੜੀ।
ਕੀ ਕਾਰਨ ਅ, ਕਾਰਨ ਕੀ ਰਿਹਾ ਅਮ,
ਦੋ ਤਿੰਨ ਮਹੀਨੇ। ਕਾਰਨ ਹਾਂ, ਮਜਬੂਰ ਕੀਤਾ ਗਿਆ ਜੀ
ਇਹਨੂੰ ਮਜਬੂਰ ਕੀਤਾ ਗਿਆ।
ਕੀ
ਬਿਲਕੁਲ। ਸਹੁਰੇ ਪਰਿਵਾਰ ਨੂੰ ਮਤਲਬ ਹਰ ਤਰ੍ਹਾਂ ਦੀਆਂ ਟੋ ਟੌਰਚਰ ਕੀਤਾ ਗਿਆ ਜੀ ਉਹਨਾਂ ਨੂੰ।
ਠੀਕ ਹੈ, ਦਹੇਜ ਦੂਜ ਦਾ ਸੀ ਕੋਈ ਚੱਕਰ ਕੀ ਹੈ ਕਿ?
ਦਹੇਜ ਦਾ ਵੀ ਪਹਿਲਾਂ ਤਾਂ ਨਹੀਂ ਸੀਗਾ, ਬਾਅਦ 'ਚ ਫਿਰ ਕਹਿੰਦੇ ਜੀ ਮਤਲਬ ਉੱਥੇ ਸਾਨੂੰ ਉੱਥੋਂ ਰਿਸ਼ਤਾ ਆਉਂਦਾ ਸੀ, ਉੱਥੇ ਸਾਨੂੰ ਪੰਜਾਹ ਲੱਖ ਮਿਲਦਾ ਸੀ, ਉੱਥੇ ਐਂ ਹੁੰਦਾ ਸੀ, ਐਂ ਹੁੰਦਾ ਸੀਗਾ। ਅਤੇ ਮਤਲਬ ਛੋਟੀ ਛੋਟੀਆਂ ਗੱਲਾਂ ਫਿਰ ਕਈ ਤਰ੍ਹਾਂ ਦੀਆਂ ਮਤਲਬ ਕੁੱਟਮਾਰ ਵਾਲੀਆਂ ਵੀ ਵਿੱਚ ਹੋਣ ਲੱਗ ਗਈਆਂ, ਹੋਰ ਵੀ ਕਈ ਗੱਲਾਂ ਹੋਣ ਲੱਗ ਗਈਆਂ ਜੀ।
ਜਵਾਈ ਤੁਹਾਡਾ ਬਾਹਰ ਵੀ ਗਿਆ ਸੀ ਕਿਤੇ?
ਬਾਈ ਜਵਾਈ ਬਾਹਰ ਸੀਗਾ ਜੀ, ਮਤਲਬ ਅਮਰੀਕਨ ਸਿਟੀਜ਼ਨ ਸੀਗਾ ਅਤੇ ਉਹਦੇ ਬਿਹਾਫ 'ਤੇ ਅਸੀਂ ਚਲੋ ਬਈ ਕੀਤਾ ਸੀਗਾ ਵੀ ਚਲੋ ਬੱਚੇ ਸੈੱਟ ਰਹਿਣਗੇ ਜਾਂ ਕਿੱਦਾਂ ਵੀ ਹੈ, ਲੇਕਿਨ ਉਹਨੂੰ ਅੱਜ ਤੱਕ ਨਾ ਉਹ ਲੈ ਕੇ ਗਿਆ, ਨਾ ਕੋਈ ਕੁਛ ਕੀਤਾ।
ਜੀ।
ਅਗਲੀ ਕਾਰਵਾਈ ਬਾਹਰ ਜਾਣ ਦੀ ਕੋਈ ਹੁਣ ਤੱਕ ਉਹਨੇ ਕਾਰਵਾਈ ਕੀਤੀ ਨਹੀਂ ਹੈ। ਉਲਟਾ ਉੱਤੋਂ ਕੰਮ ਧੰਦਾ ਵੀ ਛੱਡਤਾ ਉਹਨਾਂ ਨੇ, ਆਪ ਵੀ ਨਹੀਂ ਗਿਆ ਜੀ ਉਹ। ਉਹਦੇ ਕਰਕੇ ਮਤਲਬ ਹੋਰ ਪਰੇਸ਼ਾਨ ਲੜਕੀ ਹੋ ਗਈ ਵੀ ਨਾ ਤਾਂ ਕੰਮ ਕਰਦਾ, ਨਾ ਕੋਈ ਘਰ ਦਾ ਖਰਚਾ ਵਰਚਾ। ਪ੍ਰੀ ਮਚੋਰ ਮੇਰਾ ਮੇਰਾ ਮਤਲਬ ਜਿਹੜਾ ਮੇਰਾ ਦੋਹਤਾ ਉਹ ਪ੍ਰੀ ਮਚੋਰ ਹੋਇਆ ਜੀ। ਉਹ ਪ੍ਰੀ ਮਚੋਰ ਦਾ ਮਤਲਬ ਸੈਵਨ ਮੰਥ ਦੇ ਵਿੱਚ ਹੋ ਗਿਆ।
ਜੀ ਜੀ
ਉਹਦਾ ਖਰਚਾ ਵੀ ਸਾਰਾ ਮੈਂ ਕੀਤਾ ਜੀ। ਅਤੇ
ਤੇ ਕੱਲ ਕੋਈ ਲਾਸਟ ਟਾਈਮ ਤੁਹਾਡੀ ਗੱਲ ਹੋਈ ਹੋਵੇ ਬੇਟੀ ਨਾਲ?
ਲਾਸਟ ਮੇਰੀ ਜੀ ਸੱਤ ਸਵਾ ਸੱਤ ਵਜੇ ਗੱਲ ਹੋਈ ਸੀ। ਉਹਨੇ ਇਹੀ ਦੱਸਿਆ ਕਿ ਮਤਲਬ ਜਿਹੜਾ ਇੱਕ ਕਮਰਾ ਉਹਨੂੰ ਦਿੱਤਾ ਹੋਇਆ ਸੀਗਾ ਪਹਿਲਾਂ, ਸਾਨੂੰ ਦੋ ਮੰਜ਼ਲੀ ਕੋਠੀ ਆ ਉਹ ਦਿਖਾਈ ਸੀਗੀ ਵੀ ਇਹ ਸਾਰੀ ਇਹਦੀ ਹੈ ਜੀ, ਅਤੇ ਵੀ ਸਾਡਾ ਐਂ ਫਲਾਨਾ ਢਿਮਕਾਨਾ, ਕੇਬਲ ਵੀ ਹੈ, ਸਾਡੇ ਦੁਕਾਨਾਂ ਵੀ ਹੈ, ਉਹ ਸਾਰਾ ਅਸੀਂ ਦੇਖਿਆ ਵੀ ਸੀਗਾ।
ਜੀ।
ਉਹ ਅੱਜ ਦੀ ਡੇਟ ਵਿੱਚ ਜਦੋਂ ਹੁਣ ਸਾਰੀ ਚੀਜ਼ਾਂ ਨਿਕਲ ਸਾਹਮਣੇ ਆਈਆਂ ਅਤੇ ਸਿਰਫ ਇੱਕ ਮਕਾਨ ਇਹਨੂੰ ਮਿਲਿਆ ਸੀਗਾ, ਉਹ ਵੀ ਇਹਨੂੰ ਕਹਿੰਦੇ ਸੀ ਇਹ ਛੱਡ ਦੇ ਅਤੇ ਜਾਂ ਤੂੰ ਬਾਹਰ ਕਿਰਾਏ 'ਤੇ ਰਹਿ ਜਾਂ ਆਪਣੇ ਡੈਡੀ ਨੂੰ ਕਹਿ ਵੀ ਤੂੰ ਮਤਲਬ ਤੈਨੂੰ ਬਣਾ ਕੇ ਦੇਵੇ ਜੀ,
ਹਾਂਜੀ। ਹੂੰ ਹੂੰ। ਠੀਕ ਹੈ ਜੀ।
ਅਤੇ ਜਾਂ ਫਿਰ ਤੂੰ ਇਹ ਕਮਰਾ ਛੱਡ ਕੇ ਇੱਕ ਤੈਨੂੰ ਅਸੀਂ ਬਾਹਰ ਅਸੀਂ ਇੱਦਾਂ ਜਿੱਦਾਂ ਸੜਕ ਦੇ ਨਾਲ ਬਣਾਇਆ ਸੀਗਾ ਅਤੇ ਉੱਥੇ ਤੂੰ ਚਲੀ ਜਾ।
ਹੂੰ ਹੂੰ।
ਵੀ ਉਹ ਬੱਚੇ ਨੂੰ ਡਾਕਟਰ ਨੇ ਕਿਹਾ ਸੀਗਾ ਵੀ ਛੇ ਮਹੀਨੇ ਬਾਹਰ ਨਹੀਂ ਕੱਢਣਾ, ਵੀ ਇਹਨੂੰ ਉਹਨੂੰ ਬਿਲਕੁਲ ਬਿਲਕੁਲ ਬੰਦ ਕਮਰੇ 'ਚ ਰੱਖਣਾ ਜੀ।
ਹੂੰ ਹੂੰ। ਹੂੰ ਹੂੰ।
ਅਤੇ ਪਹਿਲਾਂ ਟਿਊਬਾਂ 'ਚ ਰਿਹਾ ਮਹੀਨਾ ਡੇਢ ਮਹੀਨਾ, ਉੱਥੇ ਬਸ ਪੈਸੇ ਚਾ ਤਿੰਨ ਚਾਰ ਲੱਖ ਰੁਪਇਆ ਲੱਗਿਆ ਅਤੇ ਉਹ ਸਾਰਾ ਫਿਰ ਖਰਚਾ ਜਿੱਦਾਂ ਵੀ ਅਸੀਂ ਰਲ ਮਿਲ ਕੇ ਰਿਸ਼ਤੇਦਾਰਾਂ ਤੋਂ ਫਕੜ ਕੇ ਜਾਂ ਕਿੱਦਾਂ ਵੀ ਭੈਣਾਂ ਭਾਈਆਂ ਤੋਂ ਫੜ ਕੇ ਕੀਤਾ ਜੀ।
ਜੀ। ਅਹ ਜਵਾਈ ਤੁਹਾਡਾ ਨਸ਼ੇ ਦਾ ਵੀ ਆਦੀ ਸੀ ਜੀ?
ਨਸ਼ੇ ਦਾ ਆਦੀ ਜੀ, ਦਾਰੂ ਵੀ ਪੀਂਦਾ, ਉਹ ਦੂਜੇ ਸਾਇਲੈਂਟ ਨਸ਼ੇ ਵੀ ਕਰਦਾ ਜੀ।
ਦੁਖਣ ਲੱਗ ਪਿਆ। ਤੇ
ਹੁਣ ਕੰਮ ਧੰਦਾ ਤਾਂ ਬਿਲਕੁਲ ਕਰਦਾ ਹੀ ਨਹੀਂ ਸੀ। ਕੁੜੀਆਂ ਉਹਨੂੰ ਕਹਿੰਦੀ ਸੀ ਵੀ ਜਾਂ ਤੂੰ ਬਾਹਰ ਚਲੇ ਜਾ, ਵੀ ਜਾਂ ਤੂੰ ਇੱਥੇ ਕੰਮ ਧੰਦਾ ਕਰ ਜਿਹੜਾ ਕਿ ਘਰ ਪਰਿਵਾਰ ਚੱਲੇ, ਤੂੰ ਆਪਣੇ ਬੱਚੇ ਵਾਸਤੇ ਕੁਛ ਕਰ, ਮੇਰੇ ਵਾਸਤੇ ਕਰ ਜਾਂ ਆਪਣੇ ਵਾਸਤੇ ਕਰ, ਕੁਛ ਨਾ ਕੁਛ ਹਿਲ ਜੁਲ ਕਰ।
ਜੀ ਜੀ। ਬਿਲਕੁਲ।
ਅਤੇ ਉਹਨੂੰ ਕਹਿੰਦਾ ਸੀ ਜੀ ਮੈਂ ਮੈਂ ਕਹਿੰਦਾ ਮੈਂ ਤੂੰ ਮੇਰਾ ਸਿਰ ਨਾ ਖਾ, ਮੈਨੂੰ ਮੈਨੂੰ ਮੈਂ ਕੰਮ ਨਹੀਂ ਕਰਨਾ, ਕਹਿੰਦਾ ਮੈਂ ਨਾ ਇੱਥੇ ਕਰਨਾ, ਮੈਂ ਬਾਹਰ ਵੀ ਨਹੀਂ ਜਾਣਾ।
ਤੇ ਤੁਹਾਡੀ ਬੇਟੀ ਦੀ ਉਮਰ ਕਿੰਨੀ ਸੀ ਤੇ ਜਿਹੜਾ ਬੱਚਾ ਸੀਗਾ ਉਹਦੀ ਉਮਰ ਕਿੰਨੀ ਸੀ?
ਬੱਤੀ ਬੱਚੇ ਦੀ ਉਮਰ ਤਿੰਨ ਤਿੰਨ ਮਹੀਨੇ ਦੀ ਹੋਈ ਸੀਗੀ, ਤਿੰਨ ਮਹੀਨੇ ਤਿੰਨ ਦਿਨ ਦਾ ਹੋਇਆ ਸੀਗਾ ਜੀ ਉਹ, ਅਤੇ ਬੇਟੀ ਦੀ ਉਮਰ ਬੱਤੀ ਤੇਤੀ ਸਾਲ ਦੀ ਹੈ।
ਉਧਰ ਇਸ ਮਾਮਲੇ 'ਚ ਐਸਐਚਓ ਨੇ ਕਿਹਾ ਹੈ ਕਿ ਮ੍ਰਿਤਕ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਲੜਕੀ ਆਪਣੇ ਨਾ ਅ, ਬੱਚੇ ਦੇ ਨਾਲ ਸਹੁਰੇ ਪਰਿਵਾਰ ਤੋਂ ਮਤਲਬ ਕਿ ਤੰਗ ਤੋਂ ਹੋ ਕੇ ਖੁਦਕੁਸ਼ੀ ਕਰਨ ਆਈ ਸੀ ਰਾਤ, ਅਤੇ ਰਾਤ ਉਹਦਾ ਸਾਨੂੰ ਉਹਦੇ ਬਾਰੇ ਸ਼ਨਾਖਤ ਨਹੀਂ ਹੋਈ ਸੀਗੀ। ਅੱਜ ਲੜਕੀ ਦੇ ਪਿਤਾ ਦੇਸਰਾਜ ਦੇਸਰਾਜ ਨੇ ਆ ਕੇ ਬਿਆਨ ਦਰਜ ਕਰਾਇਆ ਆਪਣਾ।
ਜੀ।
ਅਤੇ ਉਹਦੇ ਬਿਆਨ ਦੇ ਬਿਹਾਫ 'ਤੇ ਅਸੀਂ ਮ- ਆਪਣੀ ਕਾ- ਕਾਨੂੰਨੀ ਕਾਰਵਾਈ ਕਰ ਰਹੇ ਹਾਂ ਜੀ।
ਅਹ ਕੀ ਬਿਆਨ ਉਹਨਾਂ ਵੱਲੋਂ ਦਰਜ ਕੀਤੇ ਗਏ ਜੀ?
ਉਹਨਾਂ ਨੇ ਇਹ ਲਿਖਿਆ ਵੀ ਲੜਕੀ ਅੱਜ ਸਹੁਰੇ ਪਰਿਵਾਰ ਦੀ ਕੁੱਟਮਾਰ ਕਰਦੇ, ਉਦੋਂ ਦਾ ਤੰਗ ਹੋ ਕੇ ਉਹਨਾਂ ਨੇ ਕੀਤਾ ਜੀ।
ਤੇ ਇਹ ਮੋਗੇ ਤੋਂ ਹੀ ਰਹਿਣ ਵਾਲੇ ਸੀ ਤੇ ਜਿਹੜੀ ਡੈਥ ਹੋਈ ਹੈ ਲੜਕੀ?
ਲੜਕੀ ਵਾਲੇ
ਲੜਕੀ ਲੁਧਿਆਣੇ ਦੀ ਹੈ ਜੀ,
ਵਿਆਹੀ ਹੈ?
ਤੇ ਵਿਆਹੀ ਮੋਗੇ ਹੋਈ?
ਵਿਆਹੀ ਮੋਗੇ ਸੀ।
ਬੱਚੇ ਦੀ ਕਿੰਨੀ ਕੁ ਉਮਰ ਤੇ ਔਰਤ ਦੀ ਕਿੰਨੀ ਕੁ ਉਮਰ ਹੈ ਜੀ?
ਉਮਰ ਦੀ ਲੜਕੀ ਦੀ ਹੈਗੀ ਇਕੱਤੀ ਬੱਤੀ ਸਾਲ ਆ ਅਤੇ ਮੁੰਡੇ ਦੀ ਹੈਗੀ ਤਿੰਨ ਚਾਰ ਮਹੀਨੇ ਦੀ ਜੀ,
ਮੈਰਿਜ ਹੋਈ ਨੂੰ ਕਿੰਨਾ ਚਿਰ ਹੋ ਚੁੱਕਿਆ ਜੀ?
ਕਰੀਬ ਇੱਕ ਸਾਲ ਦੇ ਲਗਭਗ।
ਤੇ ਇਹਨੂੰ ਜਿਹੜਾ ਬਚਾਉਣ ਨੂੰ ਆਇਆ ਸੀ ਬੰਦਾ, ਉਹ ਉਹ- ਉਹ ਕਿਵੇਂ ਹੈ ਸਥਿਤੀ?
ਉਹਦੀ ਕੀ ਸਥਿਤੀ ਹੈ?
ਉਹ ਬੰਦਾ ਨਾ ਰਾਤ ਤਾਂ ਪਹਿਲਾਂ ਦਾਖਲ ਕਰਾਇਆ ਸੀਗਾ ਸਰਕਾਰੀ ਹਸਪਤਾਲ 'ਚ ਐਂਬੂਲੈਂਸ ਰਾਹੀਂ, ਫਿਰ ਸਾਨੂੰ ਬਾਅਦ 'ਚ ਪਤਾ ਲੱਗਾ ਇਹ ਤਾਂ ਆਪਣੇ ਗੋਇਲ ਹਸਪਤਾਲ ਆ ਮੋਗੇ, ਉੱਥੇ ਦਾਖਲ ਆ।
ਜੀ। ਜੀ।
ਉਹਦਾ ਹੁਣ ਬਿਆਨ ਲੈਣ ਗਏ, ਡਾਕਟਰ ਨੇ ਅਨਫਿਟ ਲਿਖਿਆ ਜੀ, ਉਹਦਾ ਬਿਆਨ ਹਾਸਲ ਕੀਤਾ ਜਾਊਗਾ।
ਜਿਹੜੀ ਬੱਚੇ ਦੀ ਮੌਤ ਹੋਈ, ਉਹ ਕਿੰਨੀ ਕੁ ਉਮਰ ਦੇ ਵਿੱਚ?
ਤਿੰਨ ਤਿੰਨ ਚਾਰ ਮਹੀਨੇ ਦਾ ਬੱਚਾ ਸਰ।
ਉਹਦੀ ਮੌਤ ਕਦੋਂ ਕੁ ਹੋਈ ਹੈ? ਮਤਲਬ ਉੱਥੇ ਹੋ ਗਈ ਜਾਂ ਰੇਲਵੇ ਹਸਪੀਟਲ ਜਾ ਕੇ ਹੋਈ ਹੈ?
ਉਹਨੂੰ ਉੱਥੋਂ ਉਹਨੂੰ ਉੱਥੋਂ ਲੈ ਆਪਣਾ ਐਂਬੂਲੈਂਸ ਨੇ ਇਲਾਜ ਲਈ ਭੇਜਿਆ ਹਸਪਤਾਲ, ਰਸਤੇ ਵਿੱਚ ਮੌਤ ਹੋ ਗਈ ਉਹਦੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਫਿਰ?
ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਫਰਦਰ ਅਸੀਂ ਉਹਦੇ ਫਾਦਰ ਦੇ ਬਿਆਨ ਦਰਜ ਕੀਤੇ, ਉਹਦਾ ਜੋ ਕਾਨੂੰਨੀ ਕਾਰਵਾਈ ਦਾ ਪਰਚਾ ਦਰਜ ਕਰ ਰਹੇ ਹਾਂ ਜੀ।
ਇਹ ਜਿਹੜਾ ਮੁੰਡਾ ਸੀ, ਐਨ ਆਰ I ਸੀ ਜਾਂ ਇਹ ਇੱਥੋਂ ਦੇ ਰਹਿਣ ਵਾਲਾ ਸੀ?
ਉਹਨਾਂ ਮੁਤਾਬਕ ਤਾਂ ਪਹਿਲਾਂ ਐਨ ਆਰ ਆਈ ਸੀਗਾ, ਪਰ ਉਹ ਵਿਆਹ ਤੋਂ ਬਾਅਦ ਤਾਂ ਵਾਪਸ ਗਿਆ ਨਹੀਂ ਸੀ, ਇੱਥੇ ਹੀ ਹੈ ਜੀ।
ਘਰ ਦੇ ਵਿੱਚ ਕੋਈ ਕਲੇਸ਼ ਕਲੂਸ਼ ਚੱਲਦਾ ਹੀ ਲੱਗਦਾ ਜੀ?
ਦੱਸਣ ਮੁਤਾਬਕ ਤਾਂ ਉਹਨਾਂ ਦੇ ਵੀ ਕੁੱਟ ਕਲੇਸ਼ ਕਰਦੇ ਸੀ, ਕ- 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 ਲੜਾਈ ਝਗੜਾ ਕਰਦੇ, ਕੁੱਟਮਾਰ ਕਰਦੇ ਸੀ ਲੜਕੀ ਨਾਲ, ਇਹੀ ਸਾਹਮਣੇ ਆ ਰਿਹਾ ਜੀ।
ਦੱਸਦੀ ਕਿ ਮ੍ਰਿਤਕ ਦੇ ਪੇਕੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਸਹੁਰਿਆਂ ਦੇ ਵੱਲੋਂ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਮਹਿਜ਼ ਗਿਆਰਾਂ ਮਹੀਨੇ ਪਹਿਲਾਂ ਹੀ ਉਹਨਾਂ ਨੇ ਆਪਣੀ ਧੀ ਦਾ ਚਾਵਾਂ ਦੇ ਨਾਲ ਵਿਆਹ ਕੀਤਾ ਸੀ, ਪਰ ਉਸਦੇ ਪਤੀ ਦੇ ਵੱਲੋਂ ਲਗਾਤਾਰ ਉਹਨਾਂ ਦੀ ਧੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਦੁਖੀ ਹੋ ਕੇ ਉਸ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਦੱਸਦੀ ਕਿ ਇਹ ਪੇਕੇ ਪਰਿਵਾਰ ਦੇ ਵੱਲੋਂ ਸਹੁਰੇ ਪਰਿਵਾਰ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ। ਫਿਲਹਾਲ ਇਸ ਮਾਮਲੇ 'ਚ ਪੁਲਿਸ ਕੀ ਕਾਰਵਾਈ ਕਰਦੀ ਹੈ, ਇਹ ਵੇਖਣਾ ਲਾਜ਼ਮੀ ਹੋਵੇਗਾ। ਮੋਗਾ ਤੋਂ ਸੰਜੀਵ ਅਰੋੜਾ, punjabi lok channel.